ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਓਏ ਕਰੀਂ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ। ਓਏ ਵੀਜ਼ੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ, ਵੀਜ਼ੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ, ਤੇ ਮੱਖਣ ਬਰਾੜ ਲੋਚੇ ਪੰਜਾ ਸਾਹਿਬ ਜਾਣ ਨੂੰ। ਹੋ ਮੱਖਣ ਬਰਾੜ ਲੋਚੇ ਪੰਜਾ ਸਾਹਿਬ ਜਾਣ ਨੂੰ। ਵਸਦਾ ਕੈਨੇਡਾ ਉਹ, ਵਸਦਾ ਕੈਨੇਡਾ ਪਿੰਡ ਮੱਲ ਕੇ ਹੈ ਭੌਰ ਦਾ। ਹੋ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਓਏ ਕਰੀਂ ਕਿਤੇ ਮੇਲ ਰੱਬਾ। ਮੈਂ ਚਾਹੁੰਦਾ pammadummewal ਕੁਦਰਤੀ ਮੈਨੂੰ ਮਿਲਿਆ ਇੱਕ ਤਾਂ।
ਇਹ ਲਾਉਣਗੇ ਧਾਰਮਿਕ।
ਜੋ ਮਰਜ਼ੀ, ਜੋ ਇਹਨਾਂ ਦੀ ਮਰਜ਼ੀ।
ਸ਼ਹੀਦੀ ਦਿਨ ਚੱਲ ਰਹੇ ਆ, ਉਹਨਾਂ ਦੇ ਨਾਂ ਤੇ,
ਵੈਰੀ ਗੁੱਡ।
ਓ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇਰਾ ਦਾ ਰਾਹੀ ਏ। ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ।
ਵਾਹ ਜੀ ਵਾਹ।
ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਵਾਹ। ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ,
ਵਾਹ, ਵਾਹ।
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ ਨੇ। ਓਏ ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵੱਲ ਉਹ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਉਹ ਕਦੇ
ਗੋਬਿੰਦ ਸਿੰਘ ਦੇ, ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਬਰਾੜ ਸਾਹਿਬ, ਇੱਕ ਦਾ ਸ਼ੇਰ ਬਰਾੜ ਸਾਹਿਬ ਸੁਣਨਗੇ।
ਸ਼ਹੀਦੀ ਦਿਨ ਦੇ ਹੀ ਬਣਾਏ।
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ ਵਾਹ ਵਾਹ।
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ।
ਲੋਕੀਂ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਤੋਰ ਕੇ ਰੋਇਆ ਹੀ ਨਹੀਂ।
ਵਾਹ।
ਵਾਹ ਜੀ ਵਾਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਓਏ ਕਰੀਂ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ। ਓਏ ਵੀਜ਼ੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ, ਵੀਜ਼ੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ, ਤੇ ਮੱਖਣ ਬਰਾੜ ਲੋਚੇ ਪੰਜਾ ਸਾਹਿਬ ਜਾਣ ਨੂੰ। ਹੋ ਮੱਖਣ ਬਰਾੜ ਲੋਚੇ ਪੰਜਾ ਸਾਹਿਬ ਜਾਣ ਨੂੰ। ਵਸਦਾ ਕੈਨੇਡਾ ਉਹ, ਵਸਦਾ ਕੈਨੇਡਾ ਪਿੰਡ ਮੱਲ ਕੇ ਹੈ ਭੌਰ ਦਾ। ਹੋ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਓਏ ਕਰੀਂ ਕਿਤੇ ਮੇਲ ਰੱਬਾ। ਮੈਂ ਚਾਹੁੰਦਾ pammadummewal ਕੁਦਰਤੀ ਮੈਨੂੰ ਮਿਲ ਗਿਆ ਇੱਕ ਅੱਧਾ।
ਇਹ ਲਾਉਣਗੇ ਧਾਰਮਿਕ।
ਜੋ ਮਰਜੀ, ਜੋ ਇਹਨਾਂ ਦੀ ਮਰਜ਼ੀ।
ਸ਼ਹੀਦੀ ਦਿਨ ਚੱਲ ਰਹੇ ਆ, ਉਹਨਾਂ ਦੇ ਨਾਂ ਤੇ ਅੱਜ ਬਾਬੇ ਦੇ ਨਾਂ ਤੇ।
ਬਾਬੇ ਨਾਲ।
Very good.
ਓ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇਰਾ ਦਾ ਰਾਹੀ ਏ। ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ।
ਵਾਹ
ਵਾਹ ਜੀ ਵਾਹ।
ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਵਾਹ। ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ,
ਵਾਹ ਵਾਹ
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ ਨੇ।
ਵਾਹ।
ਓਏ ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵੱਲ ਉਹ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ
ਗੋਬਿੰਦ ਸਿੰਘ ਦੇ, ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਬਰਾੜ ਸਾਹਿਬ, ਇੱਕ ਅੱਧਾ ਸ਼ੇਰ ਬਰਾੜ ਸਾਹਿਬ ਸੁਣਨਗੇ।
ਇਹ ਵੀ ਸ਼ਹੀਦੀ ਦਿਨ ਦੇ ਹੀ ਬਣਾਏ।
ਹਾਂ,
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ ਵਾਹ ਵਾਹ
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ
ਲੋਕੀ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਤੋਰ ਕੇ ਰੋਇਆ ਹੀ ਨਹੀਂ।
ਵਾਹ ਵਾਹ ਵਾਹ।
ਵਾਹ ਜੀ ਵਾਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।